ਸਰਾਲੇ ਤੇ ਨਹਿਰ ਟੁੱਟ ਗਈ ਬਾਈ, ਦੇਖੋ ਕਿੱਡਾ ਪਾੜ ਪੈ ਗਿਆ ਨਹਿਰ ਵਿੱਚ। ਦੇਖੋ ਬਾਈ, ਕਈ ਜਗ੍ਹਾ ਤੇ ਪਾੜ ਪੈ ਗਿਆ। ਚੱਲਦੀ ਹੋਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ, ਤਾਂ ਕਿ ਅੱਗੇ ਉਹ ਹੈ। ਇਹ ਦੇਖ ਫੁੱਲ, ਇਹ ਦੇਖ, ਇਹ ਬਾਈ ਵੀ ਟੁੱਟਿਆ ਨੱਕਾ ਇਸੀ ਟਾਈਮ। ਸਰਾਲੇ ਦੇ ਕਈ ਨੱਕੇ ਟੁੱਟ ਗਏ ਬਾਈ। ਇਹਦੇ ਕਿੱਡਾ ਬੜਾ ਨੱਕਾ ਹੋ ਰਿਹਾ, ਉਹ ਜਹਾਂ ਉਹ ਅੱਗੇ ਚੱਲਣ ਲੱਗ ਰਿਹਾ ਪਾਣੀ ਦੇ। ਚੱਲਦੀ ਹੋਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ। ਇਹ ਦੇਖੋ ਪਹਾੜ, ਦੇਖੋ ਕਿੱਡਾ ਬਾਈ। ਸਰਾਲਾ ਜ਼ਿਲ੍ਹਾ ਪਟਿਆਲਾ ਬਾਈ, ਫੁੱਲ ਨੱਕਾ ਟੁੱਟ ਗਿਆ ਇਹ। ਇਹ ਇੱਧਰ ਇੱਧਰ ਵੀ ਚੱਲ ਗਏ ਬਾਈ। ਸਾਰੇ ਪਾਸਾ ਪਾਣੀ ਪਾਣੀ। ਚੱਲਦੀ ਹੋਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ। ਚੱਲਦੀ ਹੋਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ। ਉਹਦੇ ਸਰਾਲਾ ਨੱਕਾ ਟੁੱਟ ਗਿਆ ਬਾਈ ਨਹਿਰ ਮਾ, ਬਹੁਤ ਤਗੜਾ ਪਾੜ ਪੈ ਗਿਆ ਬਾਈ।
ਛੋਟੇ ਮੋਟੇ
ਇਹ ਉਹਦੇ ਦਰਖਤ ਕਿਸ ਤਰ੍ਹਾਂ ਜਾ ਰਹੇ ਬਾਈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਬਾਈ। ਸਰਾਲਾ ਨਹਿਰ ਮਾ ਨੱਕਾ ਟੁੱਟ ਗਿਆ ਉਹ। ਬਾਈ ਉਹ ਨਹਿਰ ਦੇ ਵਿੱਚ ਨੱਕਾ ਦੇਖੋ ਕਿੱਡਾ ਪਾੜ ਪੈ ਗਿਆ ਬਈ। ਕਈ ਕਈ ਜਗ੍ਹਾ ਪਾੜ ਪੈ ਰਹੇ ਬਾਈ। ਉਹ ਉਹਦੇ ਅੱਗੇ ਅੱਗੇ ਪਾੜ ਪੈਣ ਲੱਗ ਰਿਹਾ ਦੇ, ਉਹ ਦੇਖੋ। ਚੱਲਦੀ ਹੋਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ। ਇਹ ਉਹਦੇ ਇਸ ਤਰ੍ਹਾਂ ਗਿਰ ਰਹੇ ਬਾਈ ਦਰਖਤ। ਇਹ ਉਹਦੇ ਇਹ
ਸਾਰੇ ਗਿਰਾਏ ਨਾ।
ਇਹ ਉਹਦੇ ਚੱਲਦੀ ਹੋਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ। ਉਹਦੇ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ। ਇਹ
ਜੜ ਦੇਖ ਲੈ ਤੂੰ ਤਾਂ ਕਹਿੰਦੇ ਆਪਾਂ ਜਦੇ ਤੂੰ ਉਹ ਵੀ ਨਾ ਇਹ ਸਾਰਾ
ਇਹ ਦੇਖੋ ਕਿੱਡਾ ਪਾੜ ਆ ਬਾਈ। ਚੱਲਦੀ ਹੋਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ। ਇਹ ਸਰਾਲੇ ਸਰਾਲੇ ਦੇ ਬਾਈ।